ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈਰ ਦੱਬਦਾ ਗਿਆ ਬੰਦਾ ਭੜਕਾਉਣ ਜਲੰਧਰ ਨੀ। ਮੇਰਾ
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਰੋਂ ਪਤਾ ਲੱਗੇਗਾ।
ਆਹ ਨਮਕੀਨ ਦਾ ਪੈਕੇਟ ਨਾ ਮੈਂ ਖਤਮ ਕੀਤਾ, ਇਹ 'ਚ ਆਲਮੋਸਟ ਅਠਾਰਾਂ ਸੌ ਸੱਤਰ ਕੈਲਰੀ ਸੀਗੀਆਂ ਤੇ ਸਿਰਫ ਸਾਢੇ ਤਿੰਨ ਸੌ ਗ੍ਰਾਮ ਨਮਕੀਨ ਸੀਗੀ। ਜਾ ਕੇ ਖੇਤਾਂ 'ਚ ਕੰਮ ਕਰ ਲਓ, ਫਿਟਨੈਸ ਫੁਟਨੈਸ ਆਪਣੇ ਆਪ ਆ ਜਾਣੀ ਆ। ਆ ਜਿੰਮ ਜੁਮ ਵਾਲੇ ਚੋਚਲਿਆਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ। ਜੇ ਯਾਰ ਤੁਹਾਡੀ ਇਹ ਸੋਚ ਆ ਨਾ, ਤਾਂ ਬਹੁਤ ਗਲਤ ਸੋਚ ਆ। ਦੇਖੋ ਯਾਰ, ਜਦ ਆਪਾਂ ਕੰਮ ਤੇ ਜਾਂਦੇ ਆ ਨਾ, ਤਾਂ ਆਪਣਾ ਫੋਕਸ ਇਹ ਚੀਜ਼ ਤੇ ਹੋਣਾ ਚਾਹੀਦਾ ਵੀ ਆਪਾਂ ਸੋਚੀਏ ਵੀ ਆਪਾਂ ਆਪਣੇ ਕੰਮ ਨੂੰ ਕਿਵੇਂ ਇੰਪਰੂਵ ਕਰ ਸਕਦੇ। ਜੇ ਤੁਹਾਨੂੰ ਭੁੱਖ ਲੱਗੀ ਆ, ਤੁਹਾਡਾ ਢਿੱਡ ਇਹ ਪੰਜ ਕਾਜੂ ਖਾ ਕੇ ਭਰੂਗਾ ਜਾਂ ਇਹ ਸੌ ਗ੍ਰਾਮ ਬੱਬੂ ਗੋਸ਼ਾ ਖਾ ਕੇ ਭਰੂਗਾ?
ਸਾਡੇ ਵੀ ਬੋਲ ਮਰਾ ਦੋ, ਇੱਧਰ ਤੱਕ ਐਸੇ ਦੇਖੋ।
ਕੰਮ ਕਰ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਇੱਕ ਆ ਰਾਜਸਥਾਨੀ ਬੱਕਰਾ ਜਿਹੜੇ ਨੂੰ ਆਪਾਂ ਹਲਾਲ ਕਰਨਾ ਅੱਜ, ਤੇ ਦੂਸਰਾ ਗਰੀਬਾਂ ਦਾ ਸੀਵਮ ਆ ਜਿਹੜਾ ਕਿ ਓਲੰਪਿਕ 'ਚ ਜਾਊਗਾ ਹੀ ਜਾਊਗਾ ਬਾਈ। ਇੰਨਾ ਬੰਦਾ ਫੋਕਸ ਆ ਨਾ ਫਿਟਨੈਸ ਨਾਲ ਹੀ। ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ Mankirt Aulakh ਬਾਰੇ। ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਜੇਕਰ ਸਾਡੀ ਗੱਲ ਭਾਈ ਕਿਸੇ ਦੇ ਗੁਰਦੇ ਤੇ ਲੱਗਦੀ ਆ, ਐਵੇਂ ਗੱਲ ਗੁਰਦੇ ਤੇ ਲਾਉਣ ਦੀ ਲੋੜ ਨਹੀਂ। ਬਾਕੀ ਹੱਸਦੇ ਰਹੋ, ਮੁਸਕਰਾਉਂਦੇ ਰਹੋ। ਵੀਡੀਓ ਕਰਦੇ ਹਾਂ ਸ਼ੁਰੂ, ਆਹ ਵੀਡੀਓ ਦੇਖੋ।
ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈਰ ਦੱਬਦਾ ਗਿਆ ਬੰਦਾ ਭੜਕਾਉਣ ਜਲੰਧਰ ਨੀ।
ਇੱਕ ਆ ਕੁੜੀ ਆ ਵਾ ਰਾਜਸਥਾਨੀ ਬੱਕਰਾ, ਇਹ ਭੈਣ ਦਾ ਨਾ ਨਖਰਾ ਇਦਾਂ ਕਰਦਾ ਜਿੱਦਾਂ ਹਨੀਪ੍ਰੀਤ ਦੀ ਜਗ੍ਹਾ ਸਰਸੇ ਵਾਲੇ ਨਾਲ ਇਹ ਸੌਂਦਾ ਹੁੰਦਾ ਸੀ। ਸਰਕਾਰ ਨਾ ਉਦੋਂ ਪਿੱਟ ਪਿੱਟ ਹੰਭ ਗਈ। ਬੜਾ ਸਰਕਾਰ ਨੇ ਜ਼ੋਰ ਲਾਇਆ ਬਾਈ ਪ੍ਰੋਟੈਕਸ਼ਨ ਜ਼ਰੂਰੀ ਆ। ਸਰਕਾਰੀ ਹਸਪੀਟਲਾਂ 'ਚ ਤਾਂ ਸਰਕਾਰ ਨੇ ਫ੍ਰੀ ਕਰਤੇ ਸੀ ਵੀ ਭਾਈ ਲੈ ਲਓ ਜਿੰਨੇ ਮਰਜ਼ੀ ਲਓ, ਪਰ ਪ੍ਰੋਟੈਕਸ਼ਨ ਵਰਤੋ, ਤੁਹਾਡੇ ਤੋਂ ਗਲਤੀ ਨਾ ਹੋ ਜੇ। ਤੁਹਾਨੂੰ ਪਤਾ ਜਿਹੜੇ ਕੰਮ ਦਾ ਡਰ ਸੀ ਉਹ ਹੋ ਗਿਆ, ਪਰ ਇਹਦੇ ਬੁੱਢੇ ਤੋਂ ਫਿਰ ਵੀ ਨਹੀਂ ਲਈ ਗਈ। ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ। ਸਿਆਣੇ ਕਹਿੰਦੇ ਆ ਵੀ ਜੇਕਰ ਗਲਤੀ ਹੋ ਜੇ ਨਾ, ਭੁੱਲ ਬਖਸ਼ਾਉਣ ਦਾ ਮੌਕਾ ਦੇਣਾ ਚਾਹੀਦਾ। ਹੁਣ ਇਹਦੇ ਬੁੱਢੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਭਾਈ ਗਲਤੀ ਸੁਧਾਰ ਲਾ। ਕੋ ਉਦੋਂ ਸੁਧਾਰਨਾ ਜਦੋਂ ਪੰਜਾਬ ਹੀ ਸਾਰਾ ਟੈਂਪੂਆਂ ਦਾ ਹੋ ਗਿਆ। ਹੁਣ ਕਿਉਂ ਅੰਕਲਾ ਯਾਰ ਛੇੜਛਾੜ ਕਰਾਈ ਜਾਣਾ ਕੁਦਰਤ ਨਾਲ। ਸੱਚੀ ਜੇਕਰ ਮੈਂ ਮੰਤਰੀ ਹੁੰਦਾ ਨਾ, ਪਤੰਦਰ ਪੰਜਾਬ 'ਚ ਰੂਲ ਕਰ ਦੇਣਾ ਸੀ। ਸਾਲਾ ਜਿੱਥੇ ਆਹ ਦਿਸਣ ਨਾ ਟੈਂਪੂ, ਸਾਲਿਆਂ ਨੂੰ ਜਾਂ ਤਾਂ ਮੱਥੇ 'ਚ ਗੋਲੀ ਮਾਰਨੀ ਜਾਂ ਪਿੱਠ 'ਤੇ ਗੋਲੀ ਮਾਰਨੀ ਆ, ਜਾਂ ਫਿਰ ਇਹ ਰੂਲ ਕਰਨਾ ਸੀ ਵੀ ਲੱਕੜ ਦਾ ਮੁੱਠਾ ਦੇਣਾ ਇਹਨਾਂ ਦੇ ਜਿੱਥੇ ਇਹ ਮਿਲਣ, ਉਹ ਵੀ ਸਿਲਤਾਂ ਵਾਲਾ, ਨਾ ਸਾਲਿਆਂ ਤੋਂ ਬੈਠਾ ਜਾਵੇ ਨਾ ਖੜਿਆ ਜਾਵੇ। ਸਾਲਿਆਂ ਨੂੰ ਹੱਗਣ ਵੇਲੇ ਵੀ ਯਾਦ ਆਵੇ ਵੀ ਭੁੱਲ ਕੇ ਵੀ ਅਸੀਂ ਲੌਂਡੇ ਨਹੀਂ ਬਣਨਾ। ਦੇ ਟੈਂਪੂ ਲੈ ਟੈਂਪੂ, ਹਰ ਪਿੰਡ 'ਚ ਪਤੰਦਰ ਟੈਂਪੂ ਟੈਂਪੂ ਹੋ ਰੱਖੇ ਆ। ਖਾਲਿਸਤਾਨ ਤਾਂ ਇਹੋ ਜਿਹਾ ਬਣਾਵਾਂਗੇ, ਮੈਨੂੰ ਲੱਗਦਾ ਪੰਜਾਬ ਨੂੰ ਟੈਂਪੂਸਤਾਨ ਨਾ ਬਣਾ ਦੇਣ ਇਹ।
ਜਮਾਂ ਹੀ ਸਿਰਾ ਹੀ ਕੀ ਲੱਗਿਆ ਪਿਆ ਇੱਥੇ ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ। ਪਤਾ ਨਹੀਂ ਹੁਣ ਮੇਰੇ ਖਾਤਰ ਕੀ ਇਹਨਾਂ ਨੇ ਕਹਿਣਾ ਜਾਂ ਨਹੀਂ ਕਹਿਣਾ।
ਆਹ ਨਮਕੀਨ ਦਾ ਪੈਕੇਟ ਨਾ ਮੈਂ ਖਤਮ ਕੀਤਾ, ਇਹ 'ਚ ਆਲਮੋਸਟ ਅਠਾਰਾਂ ਸੌ ਸੱਤਰ ਕੈਲਰੀ ਸੀਗੀਆਂ ਤੇ ਸਿਰਫ ਸਾਢੇ ਤਿੰਨ ਸੌ ਗ੍ਰਾਮ ਨਮਕੀਨ ਸੀਗੀ। ਸਾਢੇ ਤਿੰਨ ਸੌ ਗ੍ਰਾਮ ਹੁੰਦੀ ਕੀ ਹੈ ਯਾਰ?
ਹਫ਼ਤੇ 'ਚ ਖਤਮ ਕੀਤਾ, ਕਦੇ ਥੋੜ੍ਹੀ ਚੱਕ ਲਈ, ਕਦੇ ਥੋੜ੍ਹੀ ਚੱਕ ਲਈ, ਠੀਕ ਆ। ਐਂ ਕਰ ਕਰਕੇ ਮੈਂ ਪੂਰਾ ਪੈਕਟ ਖਾ ਗਿਆ ਹਫ਼ਤੇ 'ਚ, ਤੇ ਪੂਰੇ ਹਫ਼ਤੇ 'ਚ ਮੈਂ ਅਠਾਰਾਂ ਸੌ ਕੈਲਰੀਜ਼ ਸਿਰਫ ਇਹ ਤੋਂ ਜ਼ਿਆਦਾ ਖਾ ਗਿਆ, ਠੀਕ ਆ, ਆਪਣੀ ਡਾਈਟ ਤੋਂ, ਸਿਰਫ ਨਮਕੀਨ ਤੋਂ। ਤਾਂ ਇਹ ਰੀਜ਼ਨ ਨੇ ਆਪਣੇ ਮੋਟੇ ਹੋਣ ਦਾ। ਜਦ ਆਪਾਂ ਕਹਿੰਦੇ ਨਾ ਮੈਂ ਤਾਂ ਖਾਂਦਾ ਵੀ ਦਿਨ 'ਚ ਸਿਰਫ ਚਾਰ ਫੁਲਕੇ ਆ, ਫਿਰ ਵੀ ਮੇਰਾ weight ਕਿਉਂ ਵਧੀ ਜਾ ਰਿਹਾ? ਕਦੇ ਥੋੜ੍ਹੀ ਨਮਕੀਨ ਚੱਕ ਲਈ, ਕਦੇ ਦੋ ਚਾਰ ਕਾਜੂ ਚੱਕ ਲਏ, ਕਦੇ
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਰੋਂ ਪਤਾ ਲੱਗੇਗਾ। ਇਹਦੇ ਥੱਲਿਓਂ ਪਜਾਮਾ ਲਾਹ ਕੇ ਵੇਖ ਲਓ, ਥੱਲਿਓਂ ਖਾਕੀ ਨਿੱਕਰ ਨਿਕਲੇਗੀ।
ਉਹ ਇਹਨੂੰ ਰੋਕ ਲਓ ਯਾਰ। ਉਹ ਇਹ ਇਹ ਭੈਣ ਦਾ ਨਾ ਕੈਲਰੀਆਂ ਦੇ ਪਿੱਛੇ ਇੰਨਾ ਪੈ ਗਿਆ, ਕੈਲਰੀਆਂ ਨੂੰ ਵੀ ਬੇਸ਼ਰਮੀ ਆਉਣ ਲੱਗ ਗਈ ਹੋਣੀ ਹੈ ਵੀ ਅਸੀਂ ਕਿਹਦੇ ਡਿੱਕੇ ਚੜ੍ਹ ਗਈਆਂ। ਇਹਨੇ ਨਾ ਬਸ ਸੁੱਖਿਆ ਹੋਇਆ ਵੀ ਲੌਜਿਕ ਗਿਆ ਤੇਲ ਲੈਣ, ਆਪਾਂ ਜਨਤਾ ਦਾ ਫੁੱਦੂ ਲਾਉਣਾ ਤੇ ਟਕਾ ਟਕਾ ਲਾਉਣਾ। ਉਹ ਮੈਨੂੰ ਇਹ ਡਰ ਆ ਵੀ ਹੁਣ ਕੱਲ੍ਹ ਨੂੰ ਇਹ ਵੀਡੀਓ ਨਾ ਬਣਾ ਦੇ ਵੀ ਹੜ੍ਹਾਂ 'ਚ ਵੀ ਕੈਲਰੀਆਂ ਹੁੰਦੀਆਂ, ਦੇਖੋ ਛਾਲ ਮਾਰ ਕੇ ਪਤਾ ਲੱਗਦਾ। ਪਹਿਲਾ ਬੰਦਾ ਦੇਖਿਆ ਸਾਲਾ ਭੁਜੀਏ ਦੇ ਪੈਕਟ 'ਚ ਕੈਲਰੀਆਂ ਲੱਭ ਰਿਹਾ ਓਏ। ਬਾਈ ਕੋਈ ਚੱਜ ਦੀ ਚੀਜ਼ ਤਾਂ ਚੱਕ ਲੈ ਯਾਰ, ਤੈਨੂੰ ਕਹਿੰਦੇ ਹੋ ਜੀ ਹਾਂ ਵੀ ਬੰਦਾ ਵਧੀਆ ਕੰਟੈਂਟ ਬਣਾ ਰਿਹਾ। ਇੰਨੀਆਂ ਘੂਸੀਆਂ ਭੋਰਨ ਨੂੰ ਤੈਨੂੰ ਕਿਹਨੇ ਆਖਿਆ? ਪਹਿਲਾਂ ਨਾ ਇਹਦਾ ਕੰਟੈਂਟ ਦਿੰਦੇ ਹੁੰਦੇ ਸੀ, ਐਂ ਲੱਗਦਾ ਸੀ ਵੀ ਚਲੋ ਯਾਰ ਪੰਜਾਬ ਨੂੰ ਕੋਈ ਤਾਂ ਸਿਆਣਾ ਬੰਦਾ ਮਿਲਿਆ। ਐਂਡ 'ਤੇ ਆ ਕੇ ਸਾਲਿਆਂ ਨੇ ਇਹਨਾਂ ਨੇ ਉਹੀ ਗੱਲ ਪੰਮੇ ਵਾਲੀ ਕਰ ਦੇਣੀ ਹੁੰਦੀ ਆ।
ਭੋਰਤੀ।
ਇਹਨਾਂ ਸਾਲਿਆਂ ਨੇ ਮਾਰਨੀਆਂ ਮੁੱਠਾਂ, ਬਣਾਉਣੇ ਡੌਲੇ ਤੇ ਗੱਲਾਂ ਕਰਨੀਆਂ ਸੰਜੇ ਦੱਤ ਵਾਲੀਆਂ। ਸਾਲਾ ਉੱਠਦੇ ਸਾਰ ਬਿਨਾਂ ਮੂੰਹ ਧੋਤੇ ਲੱਗ ਜਾਂਦਾ ਭਕਾਈ ਮਾਰਨ। ਲੋਕੀ ਸਾਲਾ ਰੱਬ ਦਾ ਨਾਂ ਲੈਂਦੇ ਆ, ਕੈਲਰੀਆਂ ਦੇ ਨਾਂ ਲੈਂਦਾ।
कैसे कैसे लोग रहते हैं यार यहाँ पर।
ਕਿਤੇ ਸਾਲਾ ਚਾਰ ਕਾਜੂ ਲੈ ਕੇ ਬਹਿ ਜੂਗਾ, ਕਿਤੇ ਭੁਜੀਏ ਦਾ ਪੈਕਟ, ਕਦੇ ਖੀਰਾ ਚੱਕ ਲੂ, ਕਿਤੇ ਕੋਕ ਚੱਕ ਲੂ। ਐਂ ਦੀ ਪੈ ਗਿਆ ਇਹਦੇ ਭਾਅ ਦੀ ਤਾਂ ਆਪਾਂ ਸਾਹ ਵੀ ਕਾਹਤੋਂ ਲੈ ਰਹੇ ਹਾਂ। ਸਾਲਾ ਪਹਿਲਾਂ ਮੱਝਾਂ ਦੇ ਪਿੱਛੇ ਪਿਆ ਸੀ, ਹੁਣ ਸਾਲਾ ਕੈਲਰੀਆਂ ਦੇ ਪਿੱਛੇ ਪੈ ਗਿਆ। ਨਾ ਸਾਲੇ ਤੋਂ ਉੱਥੇ ਕੁਛ ਹੋਇਆ ਨਾ ਇੱਥੇ ਕੁਛ ਹੋਇਆ। ਉੱਪਰੋਂ ਕਹਿ ਦੂਗਾ ਮੈਂ ਲਾਅ ਦੀ ਪੜ੍ਹਾਈ ਕਰੀ ਆ। ਇਹੋ ਜਿਹੀ ਸਾਲੇ ਨੇ ਜਲਾਲਤ ਕਰਨੀ ਸੀ। ਜੱਜ ਸਾਲਾ ਇਹਨੂੰ ਬੈਨ ਕਰਕੇ ਜਾਇਆ ਕਰਦਾ ਰੋਜ਼।
ਜਾ ਕੇ ਖੇਤਾਂ 'ਚ ਕੰਮ ਕਰ ਲਓ, ਫਿਟਨੈਸ ਫੁਟਨੈਸ ਆਪਣੇ ਆਪ ਆ ਜਾਣੀ ਆ। ਆ ਜਿੰਮ ਜੁਮ ਵਾਲੇ ਸ਼ੌਚਾਲਿਆਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ। ਜੇ ਯਾਰ ਤੁਹਾਡੀ ਇਹ ਸੋਚ ਆ ਨਾ, ਤਾਂ ਬਹੁਤ ਗਲਤ ਸੋਚ ਆ। ਦੇਖੋ ਯਾਰ, ਜਦ ਆਪਾਂ ਕੰਮ ਤੇ ਜਾਂਦੇ ਆ ਨਾ, ਤਾਂ ਆਪਣਾ ਫੋਕਸ ਇਹ ਚੀਜ਼ ਤੇ ਹੋਣਾ ਚਾਹੀਦਾ ਵੀ ਆਪਾਂ ਸੋਚੀਏ ਵੀ ਆਪਾਂ ਆਪਣੇ ਕੰਮ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ, ਆਪਣੀ ਕਮਾਈ ਨੂੰ ਕਿਵੇਂ ਵਧਾ ਸਕਦੇ ਹਾਂ। ਤੇ ਤਾਂ ਹੀ ਹੋਊਗਾ ਜੇ ਆਪਾਂ ਆਪਣਾ ਦਿਮਾਗ ਵਰਤ ਰਹੇ ਹਾਂ। ਹੁਣ ਜੇ ਆਪਾਂ ਦਿਮਾਗ ਵਰਤਣ ਦੀ ਜਗ੍ਹਾ ਤੇ ਸਰੀਰ ਦਾ ਜ਼ੋਰ ਮਾਰ ਕੇ ਆ ਜਾਵਾਂਗੇ ਆਪਣੇ ਕੰਮ ਤੇ ਜਾ ਕੇ, ਫਿਰ ਆਪਣੀ ਤਰੱਕੀ ਕੀ ਸਵਾਹ ਹੋਣੀ ਆ।
ਉਹ ਤੂੰ ਕੁਝ ਨਾ ਕਰੀਂ, ਤੂੰ ਇਕੱਲਾ ਜ਼ੋਰ ਹੀ ਲਾ ਲਈ, ਆ ਜਾ, ਤੈਨੂੰ ਆਪੇ ਤਰੱਕੀ ਦੇ ਦਾਂਗੇ ਯਾਰ। ਸਾਲਾ ਚੰਪੈਂਜੀ ਜਾਂ ਇਹ ਟਾਕੇ ਤੋਂ ਨਾ ਚਾਰ ਨਹੀਂ ਵੱਜਣੇ ਤੇ ਗੱਲਾਂ 'ਚ ਨਾ ਇਹ ਪਹਾੜ ਢੋਣ ਨੂੰ ਰਹਿੰਦਾ ਸਾਲਾ ਸਾਰਾ ਦਿਨ। ਇੱਕ ਪਤਾ ਨਹੀਂ ਪਤੰਦਰ ਦੇ ਕਿਹੜਾ ਫੰਬਾ ਲੱਗਿਆ ਵਾ ਇਹਦੇ ਪਿੱਛੇ, ਸਾਲੇ ਤੋਂ ਇੱਕ ਜਗ੍ਹਾ ਖੜ੍ਹ ਕੇ ਗੱਲ ਹੀ ਨਹੀਂ ਹੁੰਦੀ। ਕਦੇ ਡੱਡੂ ਛਾਲਾਂ ਜਿਹੀਆਂ ਮਾਰਨ ਲੱਗ ਜੂ, ਕਦੇ ਕਿੱਧਰ ਭੱਜ ਜੂ, ਕਦੇ ਕਿੱਧਰ ਭੱਜ ਜੂ। ਕੈਮਰਾਮੈਨ ਵੀ ਤਾਂ ਸੋਚਦਾ ਹੋਣਾ ਸਾਲਾ ਕਿੱਧਰ ਸੂਲੀ 'ਤੇ ਟੰਗਿਆ ਪਿਆ ਇਹਨੇ। ਖਾਣੇ ਕੁਰਕੁਰੇ ਭੈਣ ਦੇ ਨੇ ਬਰਾਬਰੀ ਕਰਨੀ ਸੂਰਮਿਆਂ ਦੀ। ਇਹਦੇ ਘਰਦਿਆਂ ਨੂੰ ਬੇਨਤੀ ਆ ਬਾਈ ਟਾਈਮ ਨਾਲ ਇਹਦਾ ਇਲਾਜ ਉਲੂਜ ਕਰਾ ਲਓ, ਫਿਰ ਨਾ ਕਿਹੋ ਵਿਆਹ ਤੋਂ ਬਾਅਦ ਵਹੁਟੀ ਵਿਹੜੇ ਖੜ੍ਹ ਕੇ ਗਾਲਾਂ ਦਿਆ ਕਰੂਗੀ, ਫਿਰ ਕਹੋਗੇ ਕੁੜੀ ਜਲੂਸ ਕੱਢਦੀ ਆ ਸਾਡਾ। ਸਾਲੇ ਨੇ ਇਹਨੂੰ ਤਾਂ ਸੁਹਾਗ ਰਾਤ ਵਾਲੇ ਦਿਨ ਵੀ ਪਤੰਦਰ ਨੇ ਕੈਲਰੀਆਂ ਗਿਣਨੀਆਂ। ਲਓ ਬੇਬੀ ਅੱਜ ਅੱਧਾ ਘੰਟਾ ਹੋ ਗਿਆ, ਇੰਨੇ ਕੈਲਰੀਆਂ ਵੇਸਟ ਹੋ ਗਈਆਂ, ਅੱਜ ਹੋਰ ਨਹੀਂ ਕਰਦੇ।
ਜੇ ਤੁਹਾਨੂੰ ਭੁੱਖ ਲੱਗੀ ਆ, ਤੁਹਾਡਾ ਢਿੱਡ ਇਹ ਪੰਜ ਕਾਜੂ ਖਾ ਕੇ ਭਰੂਗਾ ਜਾਂ ਇਹ ਸੌ ਗ੍ਰਾਮ ਬੱਬੂ ਗੋਸ਼ਾ ਖਾ ਕੇ ਭਰੂਗਾ?
ਨਾ, ਸਾਡਾ ਤਾਂ ਰੋਟੀ ਨਾਲ ਭਰੂਗਾ, ਉੱਪਰੋਂ ਦੀ ਜੱਗ ਲੱਸੀ ਦਾ ਪੀਵਾਂਗੇ। ਤੂੰ ਫੜ ਲੈ ਜਿਹੜਾ ਬੈਂਗਣ ਫੜਨਾ। ਭੈਣ ਦਾ ਨਾ ਲੈ ਕੇ ਚਾਰ ਕਾਜੂ ਬਹਿ ਜੂਗਾ, ਘੱਟੋ ਘੱਟ ਪਲੇਟ ਤਾਂ ਭਰ ਲਿਆ ਕਰ, ਪਤਾ ਤਾਂ ਲੱਗੇ ਬੰਦਾ ਹਾਂ ਵੀ ਗੱਲ ਵੀ ਕਰ ਰਿਹਾ। ਮਰੀ ਜਾਂਦਾ ਭਕਾਈ ਭੈਣ ਦਾ ਨਾ।
ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜੱਬਲ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ, ਉਹੀ ਗੱਲ ਹੋਈ ਪਈ ਆ, ਸਾਲੀ ਅੰਨੀ ਧੀ ਚੰਗੀ ਆ ਇਹਨਾਂ ਤੋਂ ਤਾਂ ਯਾਰ।
ਸਾਡੇ ਵੀ ਫੋਨ ਮਰਾ ਦੋ, ਇੱਧਰ ਤੱਕ ਆਸੇ ਦੇਖੋ।
ਕੰਮ ਕਰ ਯਾਰ। ਨਾ ਯਾਰ, ਇਹ ਪਿਆ ਕਰਦੇ ਦੇਖੀ ਇਹਨੂੰ ਸਿੱਟੀ ਮੜਾ ਕੋਟੇ ਤੇ। ਚਲੋ ਘੁੰਮੋ ਹੁਣ, ਘੁੰਮੋ।
ਕਈ ਗੱਲਾਂ ਨਾ ਸਾਡੀਆਂ ਸੱਚੀਆਂ ਹੋਣਗੀਆਂ। ਅਸੀਂ ਤੁਹਾਨੂੰ ਕਹਿਣੇ ਆ ਨਾ ਵੀ ਇਹਦੇ ਚਾਰ ਵਿਊ ਆਉਣੋਂ ਹਟਣ ਦੋ। ਲੱਤ ਦੇਖਿਓ ਮਾਰਦਾ ਸੋਨੂੰ ਕਰਦੇ ਸਾਲਾ, ਸੱਚਾ ਪਿਆਰ ਤਾਂ ਉਹਦੀ ਦੇਖਿਓ ਸੜਕਾਂ ਤੇ ਰੁਲਦਾ ਇਹਨਾਂ ਦਾ। ਇਹ ਕਾਲੋ ਜੀ ਵੀ ਨਾ ਜਿੰਨਾ ਚਿਰ ਇਹਦੀ ਬੇਇੱਜ਼ਤੀ ਨਾ ਹੋਵੇ ਸਾਲੀ ਟਿਕਦੀ ਨਹੀਂ। ਹੁਣ ਚੰਗੀਆਂ ਕਰਵਾ ਕੇ ਹੁਣ ਫਰੇਮ 'ਚ ਜਿਹੜਾ ਕਿ ਲਾਲੀ ਕੰਧ ਤੇ ਜਿਹੜੀਆਂ ਇਹਨੇ ਨਾਲ ਕਰਾਈਆਂ ਤੇਰੇ। ਬਾਕੀ ਛੱਡੋ ਪਤੰਦਰ, ਉਹ ਵੀ ਸੋਚਦਾ ਹੋਣਾ ਸਾਲਾ ਕਿੱਥੇ ਕਿਉਂ ਕਿੰਨਾ ਦੇ ਪੰਪਾਂ 'ਚ ਆ ਕੇ ਮੈਂ ਫਸ ਗਿਆ ਇਹਦੇ ਨਾਲ।
देखा आपने लापरवाही का नतीजा है।
ਸਾਰਾ ਦਿਨ ਕਾਟੇ ਵਾਤੇ ਸੁਣਦਾ ਪਤੰਦਰ ਯਾਰ, ਸੱਚੀ ਉਹ ਤਾਂ ਡਿਪਰੈਸ਼ਨ 'ਚ ਗਿਆ ਵਾ ਹੋਊ ਹਨਾ ਹੁਣ ਯਾਰ। ਮੈਨੂੰ ਤਾਂ ਵਿਚਾਰੇ ਤੇ ਬਾਹਲਾ ਤਰਸ ਆਉਂਦਾ ਯਾਰ, ਕਿੱਥੇ ਫਸ ਗਿਆ ਤੂੰ ਇਹਨਾਂ 'ਚ।
ਇੱਥੇ ਪਿੰਡ 'ਚ ਲੋੜ ਹੈਗੀ ਹੈ ਜੀ ਕਿਸੇ ਨੂੰ? ਕਿਸੇ ਨੂੰ ਲੋੜ ਹੈਗੀ ਆ?
ਲੋਕਾਂ ਦਾ ਜਾਣ ਕੇ ਕਰੀ ਜਾਂਦੇ, ਕਈ ਲੋਕ ਰੱਜੇ ਦੇ ਆ ਵੇ ਕੀ ਆ ਭੈਣ ਤੇ ਚੰਗਾ ਭਲਾ ਜੱਟ ਰੱਖੀ ਇਹਨੇ ਭੈਣ ਚ ਚੁੱਕ ਕੇ।
ਦੱਸ ਮਾਤਾ ਕੀ ਗਈ ਇਸ ਤਾਂ ਹੁਣ ਜਦ ਉਰੇ ਜਾਂਦੇ
ਇੱਥੋਂ ਰਮਦਾਸ ਵਿੱਚੋਂ ਦੇ ਕੋਲ ਐ ਐ ਆਹੋ, ਪਰ ਇਹ ਕੁੜਾਂ ਵਾਲੀ ਵੱਲ ਕਿਤੇ ਹੀ ਉਧਰ ਨੇ ਬਹੁਤ ਪਾਣੀ ਉਧਰ ਫਿਰਿਆ ਲਾ।
ਰਮਦਾਸ ਨੂੰ ਕਿਉਂਕਿ ਉਰੇ ਤਾਂ ਲੋਕ ਜਦ ਵੀ ਕਿਤੇ ਕਿੱਧਰ ਨੂੰ ਵੀ ਜਾਂਦੇ ਆ ਲੋਕ ਜਿਹੜਾ ਰੋਡਾਂ 'ਤੇ ਖੜ ਕੇ ਮੰਗੀ ਜਾ ਰਹੇ।
ਲੋਕਾਂ ਲੋਕਾਂ ਰੋਡਾਂ ਵਾਲਿਆਂ ਦਾ ਬੇੜਾ ਗਰਕ ਕਰਤਾ ਸਾਡਾ। ਮਰੀਆਂ ਸਾਡੀਆਂ ਫਾਲਾਂ, ਅਸੀਂ ਹੱਥ ਜੋੜਨੇ, ਪ੍ਰਸ਼ਾਦਾ ਛਕਣਾ, ਚਾਹ ਪਾਣੀ ਪੀਣੀ, ਦੱਸੋ ਇਹਨਾਂ ਮਹੀਨੇ ਦਾ ਗੱਲ ਖਾਣ ਡਏ ਨੇ ਕੁੜੀਆਂ ਇਕੱਠਾ ਕਰ ਕਰ।
ਨਾ, ਬਹੁਤ ਧੰਨਵਾਦ। ਕਿਆ ਕਹੀਏ ਲੋਕਾਂ ਨੂੰ।
ਡਾਂਗ ਰੱਖੋ ਇੱਕ ਭੈਣ ਚ ਇਹਨਾਂ ਵਾਸਤੇ, ਬੜਾ ਤੰਗ ਕੀਤਾ ਇਹਨਾਂ ਨੇ।
ਹੋਰ ਕਿਆ, ਲੋਕ ਤਾਂ ਹਟ ਹੀ ਰਹੇ, ਹੁਣ ਅਸੀਂ ਜਵਾਬ ਨਹੀਂ ਦੇ ਸਕਦੇ। ਅਗਲਾ ਕਹਿੰਦਾ ਤੁਸੀਂ ਲੈ ਕੇ ਆਏ ਆ, ਹੁਣ ਤੁਸੀਂ ਵੰਡਣ ਲਈ ਲੈ ਕੇ ਆਏ ਕਿ ਸਾਨੂੰ ਆਹ ਕੁਝ ਕਹਿਣ ਲਈ ਲੈ ਕੇ ਆਏ?
ਭਾਜੀ, ਇਹ ਵੰਡਣ ਵਾਸਤੇ ਤੇ ਗਰੀਬਾਂ ਨੂੰ ਦੋ ਜਿੱਥੇ ਜਾਣਾ।
ਹੁਣ ਦੱਸੋ ਕਿਆ ਇਲਾਜ ਕਰੀਏ ਇਹਨਾਂ ਦਾ, ਕੋਈ ਇਲਾਜ ਹੈ?
ਆਹ ਬਾਬਾ ਦਿਲ ਹੀ ਖੁਸ਼ ਕਰਤਾ ਯਾਰ। ਆਹ ਕਹਿੰਦੇ ਆ ਇਹ ਹੁੰਦੇ ਆ ਨੀਤਾਂ ਦੇ ਸਾਫ਼ ਜੱਟ। ਨਾਲੇ ਦੇਖੋ ਕਹਿੰਦੇ ਆ ਵੀ ਪੈਲੀ ਸਾਡੀ ਵੀ ਖਰਾਬ ਹੋਈ ਆ, ਸਾਡੇ ਘਰੇ ਸਭ ਕੁਝ ਹੈਗਾ, ਅਸੀਂ ਲੋਕਾਂ ਨੂੰ ਆਖ ਰਹੇ ਆ ਜਿਹੜੇ ਰਾਸ਼ਨ ਵੰਡਣ ਆ ਰਹੇ ਆ ਵੀ ਭਾਈ ਸਾਡੇ ਸਭ ਕੁਝ ਆ, ਤੁਸੀਂ ਦੱਸੋ ਚਾਹ ਪਾਣੀ ਪੀਣੀ ਹੈ ਕਿ ਨਹੀਂ। ਇਹ ਹੁੰਦੀ ਆ ਅਸਲ ਕਮਾਈ, ਇਹ ਹੁੰਦੀ ਆ ਸੇਵਾ। ਨਹੀਂ ਤਾਂ ਲੋਕੀ ਯਾਰ ਆਪਦੇ ਘਰ ਭਰਨ ਤੇ ਹੋਈ ਪਏ ਆ, ਚੰਗੇ ਚੰਗੇ ਜ਼ਿਮੀਂਦਾਰ ਆਪਦੇ ਘਰ ਭਰੀ ਜਾਂਦੇ ਆ। ਉਹ ਬਾਬਾ ਦੱਸ ਰਿਹਾ ਨਾ ਵੀ ਉਹ ਦੇਖ ਲਓ ਜੱਟਾਂ ਦੇ ਕੰਮ ਦੇਖ ਲਓ ਫੜੇ ਉਹਨਾਂ ਦੇ ਕਿਹੜੇ ਗਰੀਬਾਂ ਵਾਲੇ ਵੀ ਜਿਵੇਂ ਘਰੇ ਰੋਟੀ ਨਾ ਪੱਕਦੀ ਹੋਵੇ। ਜਿਹੜੀ ਇੱਕ ਗੱਲ ਬਾਬਿਆ ਕਹੀ ਆ ਨਾ ਵੀ ਡਾਂਗ ਵਾਲੀ ਗੱਲ, ਇਹ ਤਾਂ ਨਾ ਜਮਾਂ ਹੀ ਦੂਸਰਾ ਲਾਤਾ। ਇਹ ਤਾਂ ਸਾਲਿਆਂ ਦੇ ਸੱਚੀ ਫਿਰਨੀ ਚਾਹੀਦੀ ਆ ਲੋਕਾਂ ਦੀ ਯਾਰ, ਹੱਦ ਹੋਈ ਪਈ ਆ ਪਤੰਦਰ ਘਰ ਭਰਨ ਤੇ ਹੋਇਆ, ਜਿਹੜੇ ਸੇਵਾਦਾਰ ਆ ਰਹੇ ਉਹਨਾਂ ਨੂੰ ਘਰੂਟੀ ਖਾਈ ਜਾਂਦੇ ਆ।
It's crazy, it's absolutely crazy.
ਉਹ ਸਿੱਧੂ ਕਹਿੰਦਾ ਨਹੀਂ ਹੁੰਦਾ ਗਾਣੇ 'ਚ ਵੀ ਦਾਣੇ ਪਾਉਣ ਵਾਲਾ ਭਾਂਡਾ ਦਾਣੇ ਦੇਖ ਕੇ ਹੀ ਪਾਉਂਦਾ, ਉਹ ਗੱਲ ਜਮਾਂ ਸੱਚੀ ਆ ਬਾਈ ਦੀ।
ਜਿਹਨੂੰ ਕੋਈ ਵਹਿਮ ਆ ਨਾ ਵੀ ਮੈਂ ਜ਼ਿਆਦਾ ਇਲਮ ਜਾਣਦਾ, ਜ਼ਿਆਦਾ ਮਾਤਾ ਸ਼ਾਮਕੁਰ ਵਾਲੇ ਜਾਣਦਾ, ਠੀਕ ਹੈ, ਉਹ ਮੇਰੇ ਨਾਲ ਆ ਕੇ ਦੇਖ ਸਕਦਾ, ਠੀਕ ਹੈ। ਜਿਹਨੂੰ ਵੀ ਹੈਗਾ ਕੋਈ, ਜਿਹਨੇ ਇੱਥੇ ਕਤੂਤਾਂ ਕਰਨੀਆਂ ਨੇ ਇੰਸਟਾਗ੍ਰਾਮ ਤੇ, ਉਹ ਮੈਨੂੰ ਮੈਸੇਜ ਨਾ ਕਰੇ, ਨਹੀਂ ਫਿਰ ਆਪ ਦੀ ਕਰੀ ਨਾ ਅਗਲਾ ਆਪ ਪਾਊ।
ਲੈ ਫਿੱਟੇ ਮੂੰਹ ਬਾਬਾ ਤੇਰੇ ਯਾਰ, ਤੂੰ ਵੀ ਲੋਕਾਂ ਵਾਂਗ ਨਿਕਲਿਆ। ਮਾਰ ਕੋਈ ਮੰਤਰ ਸ਼ੰਤਰ ਲਿਆ, ਸੱਦ ਕਿਸੇ ਬਾਬੇ ਨੂੰ, ਕਰਦੇ ਭਸਮ ਲੋਕਾਂ ਨੂੰ ਜਿਹੜੇ ਤੈਨੂੰ ਕਹਿੰਦੇ ਆ। ਪਤੰਦਰਾ, ਤੂੰ ਤਾਂ ਆਪ ਲੋਕਾਂ ਨੂੰ ਸਿੱਧਾ ਉਹ ਕਰੀ ਜਾਂਦਾ, ਤੂੰ ਫਿਰ ਲੋਕਾਂ ਦਾ ਕੀ ਭਲਾ ਕਰ ਲੇਗਾ? ਇਹੋ ਜਿਹਾ ਤੂੰ ਆਪਦੇ ਭਗਤਾਂ ਨੂੰ ਬਚਾ ਲੇਗਾ ਯਾਰ। ਉਹ ਸੱਚ ਸੌਰੀ ਯਾਰ, ਮੈਂ ਤਾਂ ਇਹਦਾ ਨਾਂ ਹੀ ਹੁਣ ਪੜ੍ਹਿਆ ਤਾਂ ਮਾਤਾ ਨਿਕਲ ਗਈ। ਵੈਸੇ ਤਾਂ ਧੀਆਂ ਭੈਣਾਂ ਨੂੰ ਕੁਛ ਕਹਿਣਾ ਨਹੀਂ ਚਾਹੀਦਾ, ਸਿਆਣੇ ਕਹਿੰਦੇ ਆ, ਪਰ ਤੁਹਾਡੀਆਂ ਹਰਕਤਾਂ ਹੀ ਇਹੋ ਜਿਹੀਆਂ, ਨਾ ਤੁਸੀਂ ਧੀਆਂ ਚੋਂ, ਨਾ ਭੈਣਾਂ ਚੋਂ, ਨਾ ਬੰਦਿਆਂ ਚੋਂ, ਨਾ ਬੁੜਿਆਂ ਚੋਂ, ਤੁਸੀਂ ਤਾਂ ਵਿੱਚ ਵਿਚਾਲੇ ਹੋਏ ਫਿਰਦੇ ਹੋ, ਲੋਕਾਂ ਦਾ ਵੀ ਫੁੱਦੂ ਲਾਈ ਜਾਂਦੇ ਹੋ। ਉੱਪਰੋਂ ਬਾਬਾ ਜਿਹੜੀਆਂ ਤੂੰ ਬਾਜਾਂ ਜਿਹੀਆਂ ਕੱਢਦਾ ਨਾ, ਬਚ ਕੇ ਰਿਹਾ ਕਰ, ਕਦੇ ਕਿਸੇ ਭਗਤ ਜਾ ਕੇ ਬਾਬਾ ਤੇਰੇ ਤੇ ਨਾ ਕਿਰਪਾ ਕਰ ਦੇ।
ਆ ਵੀਡੀਓ ਵੇਖਿਓ ਇੱਕ ਵਾਰ।
यहाँ की सड़कों पे बारिश के बाद बहुत, अयो, मैं नाली में गिर गई। कैमरा बंद करो, रिकॉर्ड हो गया क्या?
रिकॉर्ड भी हो गया और हमने सब कुछ देख भी लिया। वाह वाह, क्या एक्टिंग है पापा की परी को। इतने आराम से भला कौन गिरता है?
ਇੱਕ ਆਹ ਕੁੜੀ ਜਾ ਵਾ, ਇਹਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਵੀਡੀਓ ਰੀਅਲ ਆ, ਕਿਹੜੀ ਵੀਡੀਓ ਏ ਆਈ ਨਾਲ ਬਣਾਈ ਆ। ਇਹ ਚੱਕ ਕੇ ਮੂੰਹ ਬਸ ਵੀਡੀਓ ਪਾਉਂਦੇ ਰਹਿੰਦਾ। ਜਿੰਨਾ ਯਾਰ ਦੁਨੀਆ 'ਚ ਜਿੰਨੇ ਖੱਚ ਬੰਦੇ ਆ, ਜਿੰਨੇ ਜਮਾਂ ਹੀ ਬੁੱਝ ਬੰਦੇ ਨਹੀਂ ਹੁੰਦੇ, ਬੁੱਝ ਵੀ, ਜਿਨ੍ਹਾਂ ਤੋਂ ਕੋਈ ਉਮੀਦ ਹੀ ਨਹੀਂ ਰੱਖ ਸਕਦਾ, ਉਹ ਸਾਲੇ ਅੱਜ ਕੱਲ੍ਹ ਤੁਹਾਨੂੰ ਇੰਸਟਾਗ੍ਰਾਮ 'ਤੇ ਮਿਲਣਗੇ। ਜਿਨ੍ਹਾਂ ਦੇ ਬਸ ਮੂੰਹ ਦੇਖ ਕੇ ਬਸ ਲੱਗਦਾ ਵੀ ਫਿੱਟੇ ਮੂੰਹ ਹੀ ਆ, ਉਹ ਬਸ ਬੰਦੇ ਤੁਹਾਨੂੰ ਇੰਸਟਾਗ੍ਰਾਮ 'ਤੇ ਇੱਟ ਚੁੱਕੇ ਮਿਲਣਗੇ। ਜਿਹੜੀ ਤੀਜੀ ਰੀਲ ਆਊ ਉਹ ਇਹਨਾਂ ਦੀ ਆਊ। ਚਲੋ ਜੀ, ਇਹ ਸਭ ਚੱਲਦੇ ਰਹਿਣਾ। ਆਪਾਂ ਗੱਲ ਕਰਦੇ ਹਾਂ Mankirt Aulakh ਵੀਰੇ ਬਾਰੇ। ਬਾਈ ਬਾਈ ਨੂੰ ਐਪਰੀਸ਼ੀਏਟ ਕਰਨਾ ਬਹੁਤ ਬਣਦਾ ਹੁਣ ਤਾਂ। ਬਾਈ ਪੈਸੇ ਨਾਲ ਵੀ ਸੇਵਾ ਕਰ ਰਿਹਾ, ਬਾਈ ਨੇ ਟਰੈਕਟਰਾਂ ਦੀ ਸੇਵਾ ਵੀ ਕਰੀ ਹੈ ਅਤੇ ਬਾਈ ਆਪ ਵੀ ਗਰਾਊਂਡ ਲੈਵਲ 'ਤੇ ਖੜ੍ਹਾ। ਮੈਂ ਬਾਈ ਦੀਆਂ ਇੰਟਰਵਿਊਜ਼ ਦੇਖ ਰਿਹਾ, ਵੀਡੀਓ ਆ ਰਹੀਆਂ, ਤੁਸੀਂ ਵੀ ਦੇਖਿਆ ਹੋਣਾ, ਅਤੇ ਬਾਈ ਦੀ ਆਵਾਜ਼ 'ਚ ਇੱਕ ਡਰ ਵੀ ਆ। ਉਹ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਬਾਈ ਨੂੰ ਧਮਕੀਆਂ ਮਿਲ ਰਹੀਆਂ, ਪਰ ਜਿੰਨੀ ਯਾਰ ਪੰਜਾਬ ਨਾਲ ਖੜ੍ਹ ਰਿਹਾ ਬੰਦਾ, ਜਿੰਨੀ ਸੇਵਾ ਕਰ ਰਿਹਾ, ਇਹਨੂੰ ਐਪਰੀਸ਼ੀਏਟ ਕਰਨਾ ਬਣਦਾ।
ਮਾਲ ਜ਼ਿਆਦਾ ਤੇਜ਼ ਖਾ ਲਿਆ Mankirt Aulakh ਨੇ, ਮੈਂਟਲੀ ਅਪਸੈਟ ਲੱਗਦਾ Mankirt Aulakh। Mankirt ਬਾਈ ਬਾਰੇ ਐਦਾਂ ਦੇ ਕਮੈਂਟ ਪੜ੍ਹ ਕੇ ਬਹੁਤ ਬੁਰਾ ਲੱਗ ਰਿਹਾ। ਪੰਜ ਕਰੋੜ ਦੇਣ ਦੀ ਗੱਲ ਕਰ ਰਿਹਾ, ਸੌ ਟਰੈਕਟਰ ਦੇਣ ਦੀ ਗੱਲ ਕਰ ਰਿਹਾ, ਤੇ ਅਸੀਂ ਕੀ ਕਰ ਰਹੇ ਹਾਂ? ਉਹਦੇ ਇੰਟਰਵਿਊਜ਼ ਦੇ ਥੱਲੇ ਜਾ ਕੇ ਬੈਡ ਕਮੈਂਟ ਕਰ ਰਹੇ ਹਾਂ। ਯਾਰ, ਜੋ ਸੇਵਾ ਕਰ ਰਿਹਾ ਨਾ, ਉਹਨੂੰ ਕਰ ਲੈਣ ਦਿਓ।
ਪੰਜਾਬ 'ਚ ਇਹ ਹੁਣ ਸੀਨ ਚੱਲ ਪਿਆ ਵੀ ਧੁੱਪ ਨਿਕਲ ਆਈ ਤਾਂ ਸੇਵਾਦਾਰ ਕਹਿੰਦੇ ਆ ਵੀ ਹੁਣ ਪਾਣੀ ਵਗ ਗਿਆ। ਹੁਣ ਲੋਕਾਂ ਨੂੰ ਵੱਧ ਲੋੜ ਆ ਤੁਹਾਡੀ, ਅਤੇ ਜਿੰਨਾ ਹੋ ਸਕਦਾ ਬਾਈ ਤੁਸੀਂ ਵੀ ਯੋਗਦਾਨ ਪਾਇਓ, ਅਰਦਾਸ ਕਰਿਓ ਪੰਜਾਬ ਦੀ ਚੜ੍ਹਦੀ ਕਲਾ ਲਈ। ਬਹੁਤ ਲੋਕ ਹਾਲੇ ਵੀ ਉਵੇਂ ਹੀ ਆ, ਇਹ ਨਹੀਂ ਆਪਾਂ ਸਮਝਣਾ ਵੀ ਹੁਣ ਧੁੱਪ ਚੜ੍ਹ ਆਈ ਤਾਂ ਉੱਥੇ ਕੋਈ ਚੱਕਰ ਨਹੀਂ। ਅਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ, ਵੀਡੀਓ ਨੂੰ ਦੇਖਦੇ ਰਹੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।